ਵੈਗਰਜੀ ਕਥਾਲ ਸਾਹਿਬ ਵੈਗਰਜੀ ਕੀ ਫਤਿਹ ਦਾਸ ਕੁਲਵੰਤ ਸਿੰਘ ਢਾਲੀਵਾਲ ਵਰਡ ਕੈਂਸਰ ਕੇਅਰ ਸਤਸੰਗਤ ਜੀ ਅਸੀਂ 22 ਨਵੰਬਰ ਨੂੰ ਪਿੰਡੂਮੀਵਾਲ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ ਖੋਲਿਆ ਠੀਕ ਹੈ ਪਰ ਉਹ ਹਸਪਤਾਲ ਖੋਲਣ ਤੋਂ ਪਹਿਲਾਂ ਅਸੀਂ ਗੁਰੂ ਹਰ ਰਾਏ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਗੁਰੂ ਘਰ ਬਣਾਇਆ ਇਸ ਸਾਰੀ 사ਤਸੰਗਤ ਜਾ ਕੇ ਦੇਖ ਸਕਦੀ ਹੈ ਕਿ ਗੁਰੂ ਘਰ ਸ਼ੋਭਤ ਹੈ ਸਹਿਜ ਪਾਠ ਆਰੰਭ ਹੋਏ ਪਾਠ ਕੀਤਾ ਗਿਆ ਭੋਗ ਪਾਏ ਗਏ ਫਿਰ ਹਸਤਾਲ ਦਾ ਰੀਵਰਟਟਿਆ ਗਿਆ ਕញ្ញਾਂ ਨੇ ਮੈਂ ਫੇਸਬੁੱਕ ਤੇ ਪੜ ਰਿਆ ਸੀ ਸ਼ਾਇਦ ਕញ្ញਾਂ ਨੂੰ ਮੇਰੀਆਂ ਕਈ ਗੱਲਾਂ ਤੋਂ ਮੇਰਾ ਸੀਸ ਤੁਹਾਡੇ ਚਰਨਾਂ 'ਚ ਮੇਰੀ ਕੋਈ ਵੀ ਗਲਤੀ ਹੋਈ ਹੋਵੇ ਠੀਕ ਹੈ ਪਰੰਤੂ ਸਿੱਖ ਧਰਮ ਦਾ ਜਿੱਥੇ ਅਸੀਂ ਸਿਰ ਜੋੜ ਕੇ ਬੈਠਦੇ ਹਾਂ ਗੁਰੂ ਘਰ ਹੀ ਹੈ ਇੱਚ ਕੋਈ ਸ਼ੱਕ ਨਹੀਂ ਠੀਕ ਹੈ ਪਰ 사ਸੰਗ ਜੀ ਮੇਰਾ ਇੰਨਾ ਹੀ ਮਤਲਬ ਸੀ ਕਿ ਆਪਾਂ ਗੁਰੂ ਘਰਾਂ ਦੇ ਜਪਾਤ ਦੇ ਨਾਤਰ ਬਣਾਈਏ ਠੀਕ ਹੈ ਅਤੇ ਉਹ ਨੂੰ ਹਾਈਪਰ ਹੋ ਗਿਆ ਮੈਂ ਮਾਫੀ ਚਾਹਨਾ ਮੇਰਾ ਸੀਸ ਤੁਹਾਡੇ ਚਰਨਾਂ 'ਚ ਮੈਂ ਜਿਸ ਸ਼ਹਿਰ ਦੇ ਵਿੱਚ ਵੀ ਰਹਿਣਾ ਮੈਂ ਕਦੇ ਕਿਸੇ ਕਮੇਟੀ ਮੈਂਬਰ ਨਹੀਂ ਬਣਿਆ ਤੇ ਮੈਂ ਇੱਕ ਡਿਊਟੀ ਲੈਣਾ ਹੁੰਦਾ ਹੈ ਕਿ ਮੈਂ ਬਰਤਨ ਸਾਫ਼ ਕਰੂੰਗਾ ਠੀਕ ਹੈ ਇਹ ਪਹਿਲਾ ਹਸਪੀਟਲ ਹੈ ਹਰਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪੀਟਲ ਜਿੱਥੇ ਗੁਰੂ ਘਰ ਪਹਿਲਾ ਬਣਾਇਆ ਗਿਆ ਪਹਿਲਾਂ ਅਰਦਾਸ ਕੀਤੀ ਗਈ ਸਹਿਜ ਪਾਠ ਤੇ ਭੋਗ ਪਾਏਗੇ ਫਿਰ ਹਸਪਤਾਲ ਲੀਵਨ ਘਟਿਆ ਗਿਆ ਸੀ ਮੈਂ ਸੰਗਤ ਨੂੰ ਇਹ ਕਲੀਅਰ ਕਰ ਦੇਣਾ ਚਾਹਨਾ ਫਿਰ ਵੀ ਜਾਣੇ ਅਣਜਾਣੇ ਦੇ ਵਿੱਚ ਕਿਸੇ ਦੇ ਹਿੱੱਦੇ ਨੂੰ ਕੋਈ ਠੋਸ ਪਹੁੰਚੀ ਹੋਵੇ ਮੇਰਾ ਸੀਸ ਥੋੜੇ ਚਰਨਾ ਚ ਕਲਵੰਤ ਸਿੰਘ ਢਾਲੀਵਾਲ ਹਮੇਸ਼ਾ ਹੀ ਗੁਰੂਧਰਣੀ ਹੈ ਗੁਰਗੰਦ ਸਾਹਿਬ ਨੂੰ ਮੈਂ ਮੰਨਦਾ ਵੈਗਰਜੀ ਗਥਾਲ ਸਾਹਿਬ ਵੈਗਰਜੀ ਕੀ ਫਤਿਹ ਦਾਸ ਕਲਵੰਤ ਸਿੰਘ ਢਾਲੀਵਾਲ ਵਰਡ ਕੈਂసర్ ਕੇਅਰ ਸਤਸੰਗਤ ਜੀ ਅਸੀਂ 22 ਨਵੰਬਰ ਨੂੰ ਪਿੰਡੂਮੀਵਾਲ ਅਨੰਦਪੁਰ ਸਾਹਿਬ ਦੇ ਵਿੱਚ ਗੁਰਗੁਵਿੰਦ ਸਿੰਘ ਚੈਰੀਟੇਬਲ ਹਸਪਤਾਲ ਖੋਲ੍ਹਿਆ ਪਰ ਉਹ ਹਸਤਾਲ ਖੋਲਣ ਤੋਂ ਪਹਿਲਾਂ ਅਸੀਂ ਗੁਰੂ ਹਰ राय ਜੀ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਗੁਰੂ ਘਰ ਬਣਾਇਆ ਇਸ ਸਾਰੀ ਸਾਧ ਸੰਗਤ ਜਾ ਕੇ ਦੇਖ ਸਕਦੀ ਹੈ ਕਿ ਗੁਰੂ ਘਰ ਸ਼ੋਭਤ ਸਹਿਜ ਪਾਠ ਆਰੰਭ ਹੋਏ ਪਾਠ ਕੀਤਾ ਗਿਆ ਭੋਗ ਪਾਏ ਗਏ ਫਿਰ ਹਸਤਾਲ ਦਾ ਰੀਵਨ ਕਟਿਆ ਗਿਆ ਕញ្ញਾਂ ਨੇ ਮੈਂ ਫੇਸਬੁੱਕ ਤੇ ਪੜ ਰਿਆ ਸੀ ਸ਼ਾਇਦ ਕញ្ញਾਂ ਨੂੰ ਮੇਰੀਆਂ ਕਈ ਗੱਲਾਂ ਤੋਂ ਗਰਸੀਸ ਤੁਹਾਡੇ ਚਰਨਾਂ 'ਚ ਮੇਰੀ ਕੋਈ ਵੀ ਗਲਤੀ ਹੋਈ ਹੋਵੇ ਠੀਕ ਹੈ ਪਰੰਤੂ ਸਿੱਖ ਧਰਮ ਦਾ ਜਿੱਥੇ ਅਸੀਂ ਸਿਰ ਜੋੜ ਕੇ ਬੈਠਦੇ ਹਾਂ ਗੁਰੂ ਘਰ ਹੀ ਹੈ ਇਹ ਚ ਕੋਈ ਸ਼ੱਕ ਨਹੀਂ ਠੀਕ ਹੈ ਪਰ ਸਾਧ ਸੰਗਤ ਜੀ ਮੇਰਾ ਇੰਨੇ ਹੀ ਮਤਲਬ ਸੀ ਕਿ ਆਪਾਂ ਗੁਰੂ ਘਰਾਂ ਦੇ ਜਾਤ ਪਾਤ ਦੇ ਨਾਂ ਤੇ ਨਾ ਬਣਾਈਏ ਠੀਕ ਹੈ ਐਂਡ ਉਹਨੂੰ ਹਾਈਪਰ ਹੋ ਗਿਆ ਮੈਂ ਮਾਫੀ ਚਾਹੁੰਦਾ ਮੇਰਾ ਸੀਸ ਤੁਹਾਡੇ ਚਰਨਾਂ 'ਚ ਮੈਂ ਜਿਸ ਸ਼ਹਿਰ ਦੇ ਵਿੱਚ ਵੀ ਰਹਿਣਾ ਹੈ ਮੈਂ ਕਦੇ ਕਿਸੇ ਕਮੇਟੀ ਮੈਂਬਰ ਨਹੀਂ ਬਣਿਆ ਤੇ ਮੈਂ ਇੱਕ ਡਿਊਟੀ ਲੈਣਾ ਹੁੰਦਾ ਹੈ ਕਿ ਮੈਂ ਬਰਤਨ ਸਾਫ਼ ਕਰੂੰਗਾ ਠੀਕ ਹੈ ਇਹ ਪਹਿਲਾ ਹਸਪਤਾਲ ਹੈ ਹਰਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ ਜਿੱਥੇ ਗੁਰੂ ਘਰ ਪਹਿਲਾ ਬਣਾਇਆ ਗਿਆ ਪਹਿਲਾ ਅਰਦਾਸ ਕੀਤੀ ਗਈ ਸਹਿਜ ਪਾਠ ਤੇ ਭੋਗ ਪਾਏਗੇ ਫਿਰ ਹਸਪਤਾਲ ਦਾ ਰੀਵਨ ਘਟਿਆ ਗਿਆ ਸੀ ਮੈਂ ਸੰਗਤ ਨੂੰ ਇਹ ਕਲੀਅਰ ਕਰ ਦੇਣਾ ਚਾਹਨਾ ਫਿਰ ਵੀ ਜਾਣੇ ਅਣਜਾਣੇ ਦੇ ਵਿੱਚ ਕਿਸੇ ਦੇ ਹਿੱੱਦੇ ਨੂੰ ਕੋਈ ਠੋਸ ਪਹੁੰਚੀ ਹੋਵੇ ਮੇਰਾ ਸੀਸ ਤੁਹਾਡੇ ਚਰਨਾਂ 'ਚ ਕਲਵੰਤ ਸਿੰਘ ਤਾਲੀਵਾਲ ਹਮੇਸ਼ਾ ਹੀ ਗੁਰੂਧਰਣੀ ਹੈ ਗੁਰਗੰਦ ਸਾਹਿਬ ਨੂੰ ਮੈਂ